ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਦੇ ਦਿੱਤੇ ਸੱਦੇ ਦੌਰਾਨ ਕਿਸਾਨ ਜਥੇਬੰਦੀਆਂ ਵੱਲੋਂ ਬਾਜ਼ਾਰ ਬੰਦ ਕਰਵਾਉਣ ਮੌਕੇ ਦੁਕਾਨਾਂ ਅਤੇ ਬੈਂਕਾਂ ਤੋਂ ਇਲਾਵਾ ਸਰਕਾਰੀ ਅਦਾਰੇ ਬੰਦ ਕਰਵਾਏ ਜਾ ਰਹੇ ਸਨ ਕਿ ਇਸੇ ਦੌਰਾਨ ਪ੍ਰਾਇਮਰੀ ਬਲੌਕ ਸਿੱਖਿਆ ਅਫਸਰ ਦੇ ਦਫ਼ਤਰ ਪੁੱਜੇ ਕਿਸਾਨਾਂ ਵੱਲੋਂ ਜਦ ਦਫ਼ਤਰ ਬੰਦ ਕਰਨ ਲਈ ਕਿਹਾ ਗਿਆ ਤਾਂ ਬਲੌਕ ਅਫਸਰ ਅਤੇ ਕਿਸਾਨਾਂ ਵਿਚਕਾਰ ਤਕਰਾਰ ਹੋ ਗਈ ਜੋ ਗਾਲੀ ਗਲੋਚ ਤੱਕ ਪਹੁੰਚ ਗਈ ਇਸ ਦੌਰਾਨ ਕਿਸਾਨਾਂ ਨੇ ਇਲਜ਼ਾਮ ਲਗਾਏ ਕਿ ਉਹਨਾਂ ਵੱਲੋਂ ਜਦੋਂ ਸਿੱਖਿਆ ਦਫ਼ਤਰ ਬੰਦ ਕਰਨ ਲਈ ਕਿਹਾ ਗਿਆ ਤਾਂ ਪ੍ਰਾਇਮਰੀ ਬਲਾਕ ਸਿੱਖਿਆ ਅਫਸਰ ਵੱਲੋਂ ਉਹਨਾਂ ਨਾਲ ਗਾਲੀ ਗਲੋਚ ਕੀਤੀ ਗਈ ਅਤੇ ਕਿਸਾਨਾਂ ਬਾਰੇ ਅਪਸ਼ਬਦ ਕਹੇ ਗਏ ਇਸ ਸੰਬੰਧੀ ਉਹਨਾਂ ਵੱਲੋਂ ਸ਼ਿਕਾਇਤ ਦਰਜ ਕਰਵਾਉਣ ਦੀ ਗੱਲ ਕਹੀ ਗਈ ਪਰ ਦੂਜੇ ਪਾਸੇ ਪ੍ਰਾਇਮਰੀ ਬਲਾਕ ਸਿੱਖਿਆ ਅਫਸਰ ਵੱਲੋਂ ਇਲਜ਼ਾਮ ਲਗਾਏ ਗਏ ਕਿ ਕਿਸਾਨਾਂ ਵੱਲੋਂ गुंडा गर्दी करते हुए उसके दफ्तर के दरवाजे भे गए ਅਜੇ ਵੀ ਬੋਲੀ ਜਾਂਦਾ ਅਜੇ ਵੀ ਗਾਲਾਂ ਕੱਢੀ ਜਾਂਦਾ ਫੇਰ ਅਗਲਾ ਕਿਹ ਕਿਸਾਨ ਮਾਰੇ ਆ ਕਿਸਾਨ ਕਹਿੰਦੇ ਪਰੋਂ ਮਾਰੇ ਆ ਮੈਨੂੰ ਗਾਲਾਂ ਕੱਢੀ ਗਏ ਇਹਨੂੰ ਦੇਖਣਾ ਚਾਹੀਦਾ ਤੁਹਾਨੂੰ ਨਹੀਂ ਪਤਾ ਲੱਗਦਾ ਹਾਂ ਬੰਦ ਕਰ ਦੇ ਭਾਈ ਇਹਦਾ ਬਾਹਰੋਂ ਬੰਦ ਕਰ ਦਿਆਗੇ ਜੀ ਬੰਦ ਕਰ ਦੋ ਕਰ ਦਿਆਂਗੇ ਭਾਈ ਤੂੰ ਕਹਿੰਦਾ ਕਿਹਨੂੰ ਮਾਰਦਾ ਬਾਈ ਇਹਨਾਂ ਕਿਹੜਾ ਬੰਦਾ ਤੂੰ ਬੰਦਾ ਪਰਦਾ ਬੰਦ ਕਰ ਬਾਈ ਇਹਨਾਂ ਤੂੰ ਸਾਥ ਕਿਉਂ ਉਕਾਰ ਗਾਓ ਗੱਡੀ ਫੜ ਦੂ ਬਾਈ ਇਹਨਾਂ ਤੂੰ ਆਹ ਬੰਦਾ ਤੂੰ ਕਿਆ ਕਰਦਾ ਘਰ ਤੂੰ ਕੱਢੀ ਜੇ ਨਾ ਤੈਨੂੰ ਤੂੰ ਬੜੀ ਤਾਰਾ ਬੰਦਾ ਸਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਤੁਹਾਨੂੰ ਦੇਖੋ ਪੰਜਾਬ ਸਰਕਾਰ ਦਾ ਕੋਈ ਸਹਿਯੋਗ ਨਹੀਂ ਪੰਜਾਬ ਸਰਕਾਰ ਸਿਰਫ ਤੇ ਸਿਰਫ ਰਾਜਨੀਤੀ ਰਣਨੀਤੀ ਤਹਿਤ ਜਿਹੜੀ ਆ ਇਹ ਰਾਜਨੀਤਿਕਾਂ ਖੇਡ ਰਹੀ ਆ ਜਿਵੇਂ ਪੁਰਾਣੀਆਂ ਸਰਕਾਰਾਂ ਖੇਡਦੀਆਂ ਸੀ ਸੋ ਪੰਜਾਬ ਸਰਕਾਰ ਇੱਕ ਪਾਸੇ ਇਹ ਗੱਲ ਕਹਿੰਦੀ ਆ ਕਿ ਸਾਡਾ ਪੂਰਨ ਸਹਿਯੋਗ ਆ ਆ ਦੇਖ ਲਓ ਸ਼ਿਕੂ ਦਾ ਸਹਿਯੋਗ ਹੈ ਇਹਨਾਂ ਦਾ ਆ ਬਲਾਕ ਪ੍ਰਾਇਮਰੀ ਸਿੱਖਿਆ ਦਫ਼ਤਰ ਖੁੱਲ੍ਹਾ ਹੈ ਇਹ ਕਿਹਦੇ ਅੰਡਰ ਆਉਂਦਾ ਪੰਜਾਬ ਸਰਕਾਰ ਦੇ ਅੰਡਰ ਆਉਂਦਾ ਜਿੰਨੇ ਪੰਜਾਬ ਸਰਕਾਰ ਦੇ ادارے ਆ ਮਾਰਕੀਟ ਕਮੇਟੀ ਹੋ ਗਈ ਸੂਵਿਧਾ ਸੈਂਟਰ ਹੋ ਗਿਆ ਇਹ ਪੰਜਾਬ ਸਰਕਾਰ ਦੇ ادارے ਆ ਇਹ ਕਿਉਂ ਖੁੱਲੇ ਆ ਫਿਰ ਫਿਰ ਸਹਿਯੋਗ ਕਾ ਦਾ ਸਾਰੇ ਭਗਵੰਤ ਮਾਨ ਵੀ ਉਥੇ ਜਿੰਨੇ ਇਹਨਾਂ ਦੇ ਐਮਐਲਏ ਆ ਐਮਪੀ ਆ ਸਾਰੇ ਜਾ ਕੇ ਉੱਥੇ ਖਨੋਰੀ ਬਾਡਰ ਜਾ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਪੈਰੀਂ ਪਏ ਆਏ ਕਿ ਹਾਂਜੀ ਸਾਡਾ ਪੂਰਨ ਸਹਿਯੋਗ ਰਹੂਗਾ ਪ੍ਰੈਸ ਕਾਨਫਰੰਸਾਂ ਵੀ ਕਰਤੀਆਂ ਤੇ ਫੇਰ ਮੰਨ ਲਓ ਕਹੋ ਜੇ ਸਹਿਯੋਗ ਕਰ ਰਹੇ ਆ ਯਾਰ ਤੁਸੀਂ ਮੈਨੂੰ ਸਮਝ ਨਹੀਂ ਆਉਂਦੀ ਮਤਲਬ ਭਗਵੰਤ ਮਾਨ ਨੂੰ ਇਹ ਚਾਹੀਦਾ ਸੀਗਾ ਕਿ ਆਪ ਜਾਂਦਾ ਉੱਥੇ ਤੇ ਕਿਸਾਨਾਂ ਨੂੰ ਕਹਿੰਦਾ ਤੁਸੀਂ ਘਰਾਂ 'ਚ ਬੈਠੋ ਮੈਂ ਬੈਠਾਂ ਤੁਸੀਂ ਸਰਕਾਰ ਬਣਾਈਏ ਮੇਰੀ ਮੈਂ ਕਰੂੰਗਾ ਸਾਰਾ ਕੁਝ ਜੋ ਕਰੂੰਗਾ ਤੁਸੀਂ ਪਿੱਛੇ ਆਉਂਗੇ ਅਸੀਂ ਲੀਡਰ ਮੂਰੇ ਹੋਵਾਂਗੇ ਇਹ ਲੀਡਰ ਉੱਥੇ ਰਾਜਨੀਤੀ ਖੇਡਣ ਜਾਂਦੇ ਆ ਸਿੱਧੂਪੁਰ ਯੂਨੀਅਨ ਸੰਘਰਸ਼ ਕਮੇਟੀ ਡੱਲੇਵਾਲ ਸਾਹਿਬ ਨੂੰ ਬੇਨਤੀ ਆ ਕਿ ਪੰਜਾਬ ਸਰਕਾਰ ਦੇ ਜਿੰਨੇ ਵੀ ਲੀਡਰ ਹੈਗੇ ਆ ਜਾਂ ਹੋਰ ਪਾਰਟੀਆਂ ਦੇ ਲੀਡਰ ਹੈਗੇ ਆ ਜਿਹੜੇ ਉੱਥੇ ਸਿਰਫ ਤੇ ਸਿਰਫ ਰਾਜਨੀਤੀ ਕਰਨ ਆਉਂਦੇ ਆ ਤੋਨੂੰ ਮਰਵਾਉਣ ਆਉਂਦੇ ਆ ਤੁਹਾਨੂੰ ਮਾਰਨ ਆਉਂਦੇ ਆ ਉਹਨਾਂ ਦਾ ਮਕੰਮਲ ਬਾਈਕਾਟ ਕਰ ਦਿਓ ਇਹਨਾਂ ਦਾ ਕੋਈ ਸਹਿਯੋਗ ਨਹੀਂ ਭਾਈ ਜੀ ਜਿਸ ਤਰ੍ਹਾਂ ਕਿ ਬਲਕ ਪ੍ਰਾਇਮਰੀ ਅਫਸਰ ਦੇ ਨਾਲ ਤਜੀਬ ਥੋੜੀ ਬਹਿਸ ਵਾਜੀ ਵੀ ਹੋਈ ਹੈ ਉਹਨਾਂ ਨੂੰ ਇਹ ਕਹਿ ਗਿਆ ਕਿ ਸਰਕਾਰ ਵੱਲੋਂ ਤੁਹਾਨੂੰ ਕਿਸੇ ਤਰ੍ਹਾਂ ਦੀ ਹਦਾਇਤ ਨਹੀਂ ਸੀ ਦਫ਼ਤਰ ਬੰਦ ਕਰਨ ਦੀ ਪਰ ਜ਼ਬਰਦਸਤੀ ਸਾਡੇ ਦਫ਼ਤਰ ਬੰਦ ਕਰਾਇਆ ਜਾ ਰਹੇ ਆ ਗੇਟਾਂ ਤੇ ਟੁੱਟੇ ਮਾਰੇ ਗਏ ਆ ਇਤੋਂ ਤੱਕ ਕਿ ਜਿਹੜੇ ਕਈ ਕਿਸਾਨ ਆ ਉਹਨਾਂ ਨਾਲ ਕੁਮ ਮਿਸ ਹੋਇਆ ਵੀ ਕੀਤਾ ਉਹਨਾਂ ਨੇ ਦੇਖੋ ਮਿਸ ਬਿਹੇਵ ਉਹਨਾਂ ਵੱਲੋਂ ਹੋਇਆ ਹੈ ਕਿਸਾਨਾਂ ਵੱਲੋਂ ਨਹੀਂ ਹੋਇਆ ਸਾਡੇ ਕੋਲ ਵੀਡੀਓਜ਼ ਹੈਗੀਆਂ ਜਿਹਦੇ ਵਿੱਚ ਮਿਸ ਬਿਹੇਵ ਹੋਇਆ ਇੱਕ ਬਜ਼ੁਰਗ ਸਾਡੇ ਕਿਸਾਨ ਆ ਉਹਨਾਂ ਨੇ ਜਾ ਕੇ ਬੇਨਤੀ ਕੀਤੀ ਆ ਕਿ ਭਾਈ ਜੀ ਬੰਦ ਕਰ ਦਿਓ ਗਲਤ ਗੱਲ ਆ ਵੀ ਤੁਸੀਂ ਇੱਕ ਪਾਸੇ ਪੰਜਾਬ ਸਰਕਾਰ ਸਹਿਯੋਗ ਦੇ ਰਹੀ ਆ ਇੱਕ ਪਾਸੇ ਤੁਹਾਡੇ ਦਫ਼ਤਰ ਖੁੱਲੇ ਆ ਦੇਖੋ ਮੁਲਾਜ਼ਮ ਆ ਅਸੀਂ ਉਹਦਾ ਵੀ ਸਰਕਾਰ ਕਰਦੇ ਆ ਪਰ ਇਹਦਾ ਮਤਲਬ ਇਹ ਨਹੀਂਗਾ ਵੀ ਉਹ ਗਾਲਾਂ ਕੱਢੂਗਾ ਜਿੱਥੇ ਮਰਜੀ ਮੇਰੀ ਸੌਂ ਪਾਣੀ ਹੋਈ ਜਿੱਥੇ ਮਰਜੀ ਸੌਂ ਪਵਾ ਲਿਓ ਮੈਂ ਸੌਂਦੇ ਨੂੰ ਤਿਆਰ ਆ ਮੈਂ ਮੂਰੇ ਖੜਾ ਸੀ ਤਾਂ ਉਹਨੇ ਗਾਲ ਕੱਢੀ ਆ ਮੈਂ ਸ਼ਬਦੋ ਬੋਲ ਨਹੀਂ ਸਕਦਾ ਕਿ ਵੀ ਉਹਨੇ ਗਾਲ ਕੱਢੀ ਮਾਵਾ ਪੈਣਾ ਦੀ ਕੀ ਆ ਯਾਰ ਇਹ ਦਸਤੂਰ ਤੁਸੀਂ ਮੁਲਾਜ਼ਮ ਹੋ ਤੁਸੀਂ ਮੁਲਾਜ਼ਮ ਰਹੋ ਠੀਕ ਆ ਤੁਸੀਂ ਕਹਿ ਦਿਓ ਕਿ ਭਾਈ ਸਾਨੂੰ ਕੋਈ ਉਤੋਂ ਆਰਡਰ ਨਹੀਂ ਆਇਆ ਅਸੀਂ ਨਹੀਂ ਬੰਦ ਕਰ ਸਕਦੇ ਤੇ ਤੁਸੀਂ ਆਪ ਦਾ ਉਸ ਹਾਵ ਨਾ ਰਹੋ ਇਹ ਥੋੜੀਆ ਵੀ ਹੁਣ ਅਜੇ ਜਾ ਕੇ ਬੇਨਤੀ ਕੀਤੀ ਜਾਓ ਤੁਸੀਂ ਕੌਣ ਹੁੰਨੇ ਆਏ ਕਰਨ ਵਾਲੇ ਜੇ ਉਹ ਫਲਾਣਾ ਟਾਈਮ ਦਾ ਗਾੜਾ ਦੇਖੋ ਇਹ ਪੰਜਾਬ ਸਰਕਾਰ ਵੱਲੋਂ ਸ਼ੈਹੀ ਸਮਝ ਲਓ ਕਿ ਸ਼ਹਿਦ ਦਿੱਤੀ ਗਈ ਹੈ ਕਿ ਤੁਸੀਂ ਆਪਦੇ ਦਫਤਰ ਖੋਲੋ ਬੇਫਿਕਰ ਹੋ ਕੇ ਕੁਝ ਨਹੀਂ ਹੁੰਦਾਗਾ ਇਹਨਾਂ ਨੇ ਆਪਦੀ ਡਗਡਗੀ ਬਚਾਉਣੀ ਆ ਵਜਾਈ ਜਾਣਗੇ ਪਰ ਇਹ ਜਿਹੜਾ ਮਿਸਬੀਹਵ ਕੀਤਾ ਇਸ ਮੁੰਡੇ ਨੇ ਇਹ ਬਹੁਤ ਗਲਤ ਕੰਮ ਆ ਇਹਦੇ ਖਿਲਾਫ ਅਸੀਂ ਜਿਹੜਾ ਦਰਖਾਸਤ ਜਰੂਰ ਦੇਵਾਂਗੇ ਤੇ ਉਹਨਾਂ ਤੇਲੋਂ ਇਲਜ਼ਾਮ ਲਾਇਆ ਕਿ ਭਾਤੇ ਲੋਨ ਉਹਨਾਂ ਨਾਲ ਜਿਹੜੇ ਵੀ ਮਿਸਲ ਜਮ ਕੀਤਾ ਗਿਆ ਹੈ ਉਹਨਾਂਸੇ ਬੇਬਸੀ ਕਰਾਂਗੇ ਭਾਈ ਅਸੀਂ ਮੁਲਾਜ਼ਮ ਬੰਦੇ ਆ ਅਸੀਂ ਆਜੀ ਡਿਊਟੀ ਕਰ ਰਹੇ ਆ ਆ ਕੇ ਉਹਨਾਂ ਨੇ ਖੱਲਰ ਪਾਇਆ ਕਿ ਕਿਸ ਨਾਲ ਪੂਰਾ ਲੱਗੇ ਧੱਕੇ ਧੁੱਕੇ ਮਾਰ ਲੱਗੇ ਦਵਾਜਾ ਦੂਜਿਆਂ ਨੂੰ ਕਰਨ ਲੱਗੇ ਉਹ ਆ ਕੇ ਤੇ ਹੋਰ ਕੁਝ ਬੰਦੇ ਜਿਹੜੇ ਆ ਉਹ ਧਮਕੀਆਂ ਦੇ ਦੇ ਬਾਹਰ ਆ ਉਸ ਪਾਸੋਂ ਤੁਹਾਨੂੰ ਦੇਖਦੇ ਆ ਇਹ ਥ੍ਰੈਟ ਆ ਸਰਕਾਰ ਨੂੰ ਇਹਦੇ ਪਾਸੇ ਮਤਲਬ ਧਿਆਨ ਦੇਣਾ ਚਾਹੀਦਾ ਐ ਇੰਨੀ ਗੁੰਡਾ ਕਰਤੀ ਨਹੀਂ ਚੱਲਣੀ ਚਾਹੀਦੀ ਪੰਜਾਬ ਬੰਦੇ ਜੇ ਗੱਲ ਕਰੀਏ ਕਾਜ ਜੇ ਸਰਕਾਰੀ ਦਾਰੇ ਬੰਦ ਦੇ ਦਾ ਕੋਈ ਦੇਖ ਨਹੀਂ ਸਰਕਾਰੀ ਦਾਰੇ ਬੰਦ ਹੁੰਦੀ ਬਈ ਕੋਈ ਨਹੀਂ ਹੈਗੀ ਮਲਾਜੇ ਬੰਦੇ ਆ ਮਲਾਜੇ ਮਾਰੇ ਦੇਖੋ ਆਪਣੀ ਡਿਊਟੀ ਕਰਨੀ ਕਰਨੀ ਹੈ ਜੀ ਹੈਨਾ ਪਰ ਦੇਖੋ ਆਪਣੀ ਭੈਣ ਭਰਾ ਹੈ ਪਰ ਜਿਹੜਾ ਬੰਦੇ ਦਾ ਐਟੀਟਿਊਡ ਹੈ ਬਿਹੇਵੀਅਰ ਹੈ ਉਹ ਗਲਤ ਹੈ ਇਸ ਤਰ੍ਹਾਂ ਦਾ ਮਤਲਬ ਤੁਹਾਨੂੰ ਕੀ ਕਹਿ ਰਹੇ ਸੀ ਕਿ ਬੰਦ ਕਰੋ ਦਫਰ ਨਹੀਂ ਬੰਦ ਨਹੀਂ ਆ ਕੇ ਤੱਕ ਮੈਂ ਤੱਕੇ ਵੀਡੀਓ ਬਣਾਉਂਦਾ ਅਸੀਂ ਆਹ ਕਰਦੇ ਹਾਂ ਲੈਸਟਾਨਾ ਜਿਵੇਂ ਐਮਐਸਬੀ ਕਰਦੇ ਹੁੰਦੇ ਹਨ ਕਈ ਬੰਦੇ ਡਰਿੰਕ ਵੀ ਕੀਤੀ ਹੋਈ ਉਹਨਾਂ ਦੀ ਹਾਂ ਸ਼ਰਾਬ ਦੀ ਪੂਰੀ ਮਧਰਾ ਆ ਰਹੀ ਹੈ ਭਾ ਅੱਜ ਰਾਤ ਦੀ ਪੀਤੀ ਹੋਵੇ ਤੇ ਭਾ ਹੁਣ ਦੀ ਪੀਤੀ ਹੋਵੇ ਪੂਰੀ ਮਤਲਬਾਂ ਦੀ ਬਦਬੂ ਆ ਰਹੀ ਹੈ ਤੇ ਆ ਕੇ ਉਸ ਤਰ੍ਹਾਂ ਦੇ ਬਿਹੇਵੀਅਰ ਕੀਤਾ ਉਹਨਾਂ ਨੇ ਬਿਹੇਵ ਕੀਤਾ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਗਾਲਾਂ ਕੱਢੀਆਂ ਨਾ ਭਾਈ ਆਪਾਂ ਮਲਾਜੇ ਬੰਦੇ ਆ ਮੈਂ ਕਸਟਡ ਅਫਸਰ ਆ ਪੀਪੀਐਸਸੀ ਕਾਟੂਗੇ ਮੈਂ ਬਣਿਆ ਹੋਇਆ ਤੁਹਾਨੂੰ ਲੱਗਦਾ ਮੈਂ ਕਿਸੇ ਸੈਟ ਕਰ ਰਹੇ ਆ ਭੰਨਾ ਤੋੜੀ ਦਾ ਮਤਲਬ ਕੰਮ ਕਰ ਰਹੇ ਆ ਜੇ ਅਸੀਂ ਕੁਦਰਤੀ ਨਾ بولਦੇ ਤਾਂ ਉਹਨੇ ਭੰਨਾ ਤੋੜ ਵੀ ਕਰਨੀ ਸੀ ਹਨਾ ਤੁਸੀਂ ਰੋੜ ਤੇ ਦੇਖੋ ਉਹਨਾਂ ਦਾ ਕੀ ਬੇਵਰ ਮੈਂ ਤਾਂ ਕੁਦਰਤੀ ਕਹਤਾ ਮੈਂ ਭਰਾਵਾ ਅਸੀਂ ਮਰਾਜ਼ੇ ਬੰਦੇ ਆ ਤੇ ਨਾਲ ਦੀ ਨਾਲ ਹੀ ਉਹ ਸਰਕਾਰਾਂ ਦੇ ਬੰਦੇ ਆ ਇਹ ਬੀਜੇਪੀ ਦੇ ਬੰਦੇ ਆ ਯਾਰ ਇਹ ਕਿਹੜੀਆਂ ਇਦਾਰਿਆਂ ਦੇ ਅੰਦਰ ਆ ਕੇ ਇਸ ਤਰ੍ਹਾਂ ਬੰਦ ਕਰਵਾਉਂਦੀਆਂ ਨੇ ਕੋਈ ਹੈਗਾ ਨਾ ਨਾ ਕੁਛ ਨਹੀਂ ਲਈ ਕੁੱਝ ਨਹੀਂ ਪਤਾ ਥੋੜੇ ਦੇ ਬਾਅਦ ਕੌਣ ਜਾਣਦਾ ਹੈ ਹਨਾ ਜਾ ਕੇ ਐਸਐਸਪੀ ਆਫਸ ਬੰਦ ਕਰਾਉਣ ਖਾਏ ਉੱਥੇ ਨਹੀਂ ਕਰਦੇ ਕਿੱਥੇ ਚੱਲਦੀ ਗੁੰਡਾ ਕਾਰਪੀ ਉੱਥੇ ਕਰਦੇ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅ ਡੀਲ ਪ੍ਰਾਪਰਟੀਆਂ